ਨਮਸਕਾਰ ਜੀ। ਅੰਤਰਰਾਸ਼ਟਰੀ ਮਹਿਲਾ ਦਿਵਸ 2025 ਦੇ ਵਿੱਚ ਮੈਂ mohali ਦੇ ਸਾਰੇ ਹੀ ਮਹਿਲਾਵਾਂ ਦਾ, ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਜੀ, ਇਹ ਅਮੇਯ ਲਕਸ਼ਮੀ ਫਾਊਂਡੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਹਦੇ ਸੰਸਥਾਪਕ ਮੈਂ ਖੁਦ ਆਭਾ ਬੰਸਲ ਹਾਂ। ਸੋ ਇਹ ਵਾਲਾ ਪ੍ਰੋਗਰਾਮ ਜਿਹੜਾ ਅਸੀਂ ਅੱਜ ਇੱਥੇ ਕਰਵਾਇਆ ਹੈ ਫੇਜ਼ 4 ਦੇ ਧਰਮਸ਼ਾਲਾ ਹਾਲ ਦੇ ਵਿੱਚ, ਇੱਥੇ ਸੈਂਕੜਾ ਹੀ ਮਹਿਲਾਵਾਂ ਨੇ ਅੱਜ ਭਾਗ ਲਿਆ। ਸੋ ਬਹੁਤ ਸਾਰੇ ਜਿਹੜੇ ਸਾਡੇ ਮਾਨਨੀय ਗੈਸਟ ਜਿਹੜੇ ਅੱਜ ਆਏ ਸੀਗੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਹੈ ਤੇ ਨਾਲ ਦੀ ਨਾਲ ਇੱਥੇ ਕਾਫੀ ਸਾਂਸਕ੍ਰਿਤਿਕ ਕਾਰਜਕ੍ਰਮ ਹੋਏ ਹੈ, ਜਿਹਦੇ ਵਿੱਚ ਕੱਥਕ ਕਲੀ, ਸੋਲੋ ਸਿੰਗਿੰਗ, ਭੰਗੜਾ, ਗਿੱਧਾ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਸਾਂਸਕ੍ਰਿਤਿਕ ਕਾਰਜਕ੍ਰਮ ਜਿਹੜੇ ਨੇ ਉਹ ਮੰਚ ਤੇ ਪੇਸ਼ ਕੀਤੇ ਗਏ। ਤੇ ਨਾਲ ਹੀ ਜਿਹੜੇ ਸਾਡੇ ਮਹਿਲਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਰੇਜ਼ ਕਰਕੇ, ਭਾਵੇਂ ਉਹ ਹਾਊਸ ਮੇਕਰਸ ਨੇ, ਹਾਊਸ ਵਾਈਫਸ ਨੇ, ਪਰ ਉਹਨਾਂ ਨੇ ਘਰ ਰਹਿੰਦਿਆਂ ਹੋਇਆਂ ਵੀ ਆਪਣੇ ਬੱਚਿਆਂ ਨੂੰ ਵੱਡੇ ਕਰਕੇ ਐਸੇ ਮੁਕਾਮ ਤੱਕ ਪਹੁੰਚਾਇਆ ਹੈ ਕਿ ਅੱਜ ਉਹਨਾਂ ਦੇ ਬੱਚੇ ਵੱਡੇ ਵੱਡੇ ਜਿਹੜੇ ਸਰਕਾਰੀ ਪੱਧਰ ਤੇ, ਰਾਜਨੀਤਿਕ ਖੇਤਰਾਂ ਤੇ IAS, IPS, doctor, ਜੱਜ ਬਣ ਕੇ ਜਿਹੜੇ ਆ ਉਹ ਵੱਖੋ ਵੱਖਰੇ ਅਦਾਰਿਆਂ 'ਚ ਕੰਮ ਕਰ ਰਹੇ ਨੇ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਅਮੇਯ ਲਕਸ਼ਮੀ ਫਾਊਂਡੇਸ਼ਨ ਹੈ, ਮਹਿਲਾਵਾਂ ਦੇ ਸਸ਼ਕਤੀਕਰਨ, ਮਹਿਲਾਵਾਂ ਦੇ ਨੂੰ ਅੱਗੇ ਵਧਾਉਣ ਵਾਸਤੇ, ਮਹਿਲਾਵਾਂ ਦੇ ਸਮਾਜਿਕ ਸਤਰ ਨੂੰ ਵਧਾਉਣ ਵਾਸਤੇ, ਮਹਿਲਾਵਾਂ ਦਾ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਆ ਰਹੀ ਉਹਦੇ ਵਾਸਤੇ ਆਵਾਜ਼ ਬਣ ਕੇ ਅਮੇਯ ਲਕਸ਼ਮੀ ਫਾਊਂਡੇਸ਼ਨ ਜਿਹੜੀ ਖੜੀ ਹੋਏਗੀ। ਤੇ ਇਹਦੇ ਵਿੱਚ ਸਾਡਾ ਫੋਕਸ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਮਹਿਲਾਵਾਂ ਜਿਹੜੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮਹਿਲਾਵਾਂ ਇਹਦੇ ਵਿੱਚ ਸ਼ਾਮਿਲ ਕੀਤੀਆਂ ਜਾਣਗੀਆਂ। ਅੱਜ ਇੱਥੇ ਸਨਮਾਨਿਤ ਕੀਤਾ ਹੈ ਜਿਹੜੇ ਕਿ ਹਾਊਸ ਵਾਈਫ ਨੇ ਔਰ ਰਾਜਪਾਲ ਜੀ ਦੇ ਮਦਰ ਨੇ, ਜਿਹੜੇ ਕਿ ਹਾਕੀ, ਇੰਡੀਅਨ ਹਾਕੀ ਦੇ ਉਹ ਪਲੇਅਰ ਰਹਿ ਚੁੱਕੇ ਨੇ ਤੇ ਅੱਜ ਦੀ ਡੇਟ ਦੇ ਵਿੱਚ ਉਹ ਐਸਪੀ ਦੇ ਤੌਰ ਤੇ ਕੰਮ ਕਰ ਰਹੇ ਨੇ ਪੁਲਿਸ ਵਿਭਾਗ ਦੇ ਵਿੱਚ। ਉਹਨਾਂ ਨੂੰ ਅੱਜ ਇੱਥੇ ਅਸੀਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਤੇ ਜਿਹੜਾ ਬਾਕੀ ਮਹਿਲਾਵਾਂ ਦੇ ਵਾਸਤੇ ਉਹ ਜਿਹੜੇ ਨੇ ਅੱਜ ਪ੍ਰੇਰਣਾ ਦਾ ਸਰੋਤ ਸੀਗੇ ਤੇ ਉਹਨਾਂ ਵੱਲੋਂ ਜਿਹੜੇ ਦੋ ਸ਼ਬਦ ਉਹ ਸਾਡੀ ਫਾਊਂਡੇਸ਼ਨ ਵਾਸਤੇ ਬੋਲੇ ਗਏ ਤੇ ਅੱਜ ਜਿਹੜਾ ਸਾਡਾ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸਨਮਾਨਿਤ ਕਰਨਾ ਇੱਥੇ ਜਿਹੜਾ ਸੀਗਾ ਉਹ ਅਸੀਂ ਉਹਨਾਂ ਨੂੰ ਰੱਖਿਆ।
ਮੈਡਮ, ਅਨੁਪਮਾ ਸ਼ਰਮਾ ਨੂੰ ਸਨਮਾਨਿਤ ਕੀਤਾ, ਵਿਡੋ ਲੇਡੀ ਨੇ, ਉਹਨਾਂ ਦਾ ਤੁਸੀਂ ਕੀ ਬੈਕਗ੍ਰਾਉਂਡ ਹੈ ਜਿਹਦੀ ਬੇਟੀ ਜੱਜ ਹੈ?
ਹਾਂਜੀ, ਅਨੁਪਮਾ ਸ਼ਰਮਾ ਜਿਹੜੇ 70 ਸੈਕਟਰ ਦੇ ਵਿੱਚ ਰਹਿੰਦੇ ਨੇ, ਬੀਇੰਗ ਅ ਹਾਊਸ ਵਾਈਫ ਉਹਨਾਂ ਨੇ ਜਿਹੜੇ ਆਪਣੇ ਬੱਚਿਆਂ ਨੂੰ ਰੇਸ ਕਰਕੇ ਅੱਜ ਇੱਥੋਂ ਤੱਕ ਪਹੁੰਚਾਇਆ ਹੈ ਕਿ ਅੱਜ ਉਹਨਾਂ ਦੇ ਜਿਹੜਾ ਬੇਟਾ ਹੈ ਉਹ ਜੱਜ ਦੇ ਤੌਰ ਤੇ ਕੰਮ ਕਰ ਰਿਹਾ ਹੈ ਔਰ mohali ਦੇ ਵਿੱਚ ਸਿੰਗਲ ਹੈਂਡਡਲੀ ਮਦਰ ਦੇ ਤੌਰ ਤੇ ਉਹਨਾਂ ਨੇ ਬੱਚਿਆਂ ਨੂੰ ਆਪਣਿਆਂ ਨੂੰ ਰੇਸ ਕਰਕੇ ਇੱਥੋਂ ਤੱਕ ਪਹੁੰਚਾਇਆ ਕਿ ਅੱਜ ਉਹਨਾਂ ਦੇ ਬੇਟੀ ਜਿਹੜੀ ਹੈ ਉਹ ਜੱਜ ਦੇ ਤੌਰ ਤੇ ਜਿਹੜੀ ਕੰਮ ਕਰ ਰਹੀ ਹੈ।
ਕਿੰਨੀ ਮਹਿਲਾਵਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ?
ਅੱਜ ਮੈਂ ਗਿਣਤੀ ਨਹੀਂ ਕੀਤੀ, ਪਰ ਸੈਂਕੜੋਂ ਮਹਿਲਾਵਾਂ, ਮੇਰੇ ਖਿਆਲ 500-600 ਤੋਂ ਉੱਪਰ ਨੰਬਰ ਹੈ, ਮੈਂ ਗਿਣਿਆ ਨਹੀਂ ਹੈ, ਬਟ ਉਸ ਤੋਂ ਵੀ ਉੱਪਰ ਹੋ ਸਕਦਾ ਹੈ। ਤੁਸੀਂ ਦੇਖ ਰਹੇ ਹੋ ਹਾਲ ਖਚਾ ਖਚ ਭਰਿਆ ਹੋਇਆ, ਜਗ੍ਹਾ ਨਹੀਂ ਹੈਗੀ ਪੈਰ ਰੱਖਣ ਦੀ। ਸੋ ਨਿਯੋਤੇ ਜਿਹੜੇ ਸੀਗੇ ਸਾਡੇ ਉਹ 600 ਤੱਕ ਗਏ ਸੀਗੇ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ mohali, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।